ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਵਾਸਤੇ ਆਪਣੀ ਜ਼ਿੰਦਗੀ ਨਾਲ ਜੁੜੀਆਂ ਕੁਝ ਕੁ ਗੱਲਾਂ ਲੈ ਕੇ ਆਏ ਹਾਂ ਤੇ ਜੇ ਤੁਸੀਂ ਇਹ ਗੱਲਾਂ ਸਮਝੋਗੇ ਤਾਂ ਤੁਹਾਡੀ ਜ਼ਿੰਦਗੀ ਬਹੁਤ ਸੌਖੀ ਹੋ ਜਾਣੀ ਹੈ। ਇਹ ਕਿਹੜੀਆਂ ਗੱਲਾਂ ਨੇ, ਆਓ ਆਪਾਂ ਇਹਨਾਂ ਬਾਰੇ ਕਰਦੇ ਹਾਂ ਗੱਲਬਾਤ। ਇਹਨਾਂ 'ਚ ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੋ ਜਿਹਾ ਆਪਾਂ ਦੂਜਿਆਂ ਨਾਲ ਕਰਦੇ ਹਾਂ, ਬਿਲਕੁਲ ਉਹੋ ਜਿਹਾ ਹੀ ਆਪਣੇ ਨਾਲ ਹੁੰਦਾ ਹੈ। ਜੇ ਆਪਾਂ ਕਿਸੇ ਨਾਲ ਚੰਗਾ ਕਰਦੇ ਹਾਂ ਤਾਂ ਆਪਣੇ ਨਾਲ ਚੰਗਾ ਹੁੰਦਾ ਹੈ ਤੇ ਜੇ ਆਪਾਂ ਕਿਸੇ ਨਾਲ ਮਾੜਾ ਕਰਦੇ ਹਾਂ ਤਾਂ ਆਪਣੇ ਨਾਲ ਮਾੜਾ ਹੁੰਦਾ ਹੈ। ਪਰ ਪ੍ਰੋਬਲਮ ਇਹ ਹੈ ਕਿ ਬਹੁਤ ਲੋਕ ਇਹ ਗੱਲ ਸਮਝ ਹੀ ਨਹੀਂ ਪਾਉਂਦੇ ਤੇ ਆਪਣੇ ਆਲੇ ਦੁਆਲੇ ਨਾ ਫਿਰ ਕਿੰਨੇ ਇਸ ਤਰ੍ਹਾਂ ਦੇ ਲੋਕ ਨੇਗੇ ਬਹੁਤ ਵੱਡੀ ਗਿਣਤੀ ਦੇ ਵਿੱਚ, ਜਿਹੜੇ ਕਦੇ ਵੀ ਕਿਸੇ ਦੀ ਤਰੱਕੀ ਦੇਖ ਕੇ ਜਾਂ ਕਿਸੇ ਦੀ ਖੁਸ਼ੀ ਦੇਖ ਕੇ ਰਾਜੀ ਨਹੀਂ ਹੁੰਦੇ। ਜੇ ਉਹਨਾਂ ਦੇ ਆਲੇ ਦੁਆਲੇ ਕੋਈ ਵੀ ਬੰਦਾ ਤਰੱਕੀ ਕਰਦਾ ਹੈ ਜਾਂ ਕਿਸੇ ਦੇ ਪਰਿਵਾਰ ਦੇ ਵਿੱਚ ਖੁਸ਼ੀ ਰਹਿੰਦੀ ਆ, ਵਧੀਆ ਮਾਹੌਲ ਰਹਿੰਦਾ ਹੈ, ਤਾਂ ਉਹਨਾਂ ਤੋਂ ਉਹ ਚੀਜ਼ ਜਰੀ ਨਹੀਂ ਜਾਂਦੀ ਤੇ ਫਿਰ ਉਹਨਾਂ ਨਾਲ ਖੁਦ ਨਾਲ ਵੀ ਉਹੀ ਹੁੰਦਾ, ਕਿਉਂਕਿ ਲਾਅ ਆਫ ਅਟਰੈਕਸ਼ਨ ਇੱਕ ਗੱਲ ਕਹਿੰਦਾ ਹੈ ਕਿ ਮੰਨ ਲਓ ਜਦੋਂ ਆਪਾਂ ਇਹ ਗੱਲ ਕਹਿੰਦੇ ਆ ਨਾ ਕਿ ਜਿਹੜੇ ਅਮੀਰ ਬੰਦੇ ਆ ਉਹ ਮਾੜੇ ਹੁੰਦੇ ਆ, ਤਾਂ ਉਸ ਟਾਈਮ ਆਪਾਂ ਪੈਸੇ ਨੂੰ ਨਫ਼ਰਤ ਕਰ ਰਹੇ ਹੁੰਦੇ ਆ, ਕਿਉਂਕਿ ਜਿਹੜਾ ਅਮੀਰ ਬੰਦਾ ਉਹ ਅਮੀਰ ਹੁੰਦਾ ਕਾਹਦੇ ਨਾਲ ਆ? ਪੈਸੇ ਨਾਲ ਹੀ ਹੁੰਦਾ ਨਾ। ਤੇ ਜਦੋਂ ਆਪਾਂ ਅਮੀਰ ਨੂੰ ਨਫ਼ਰਤ ਕਰ ਰਹੇ ਹੁੰਦੇ ਆ ਤਾਂ ਆਪਾਂ ਪੈਸੇ ਨੂੰ ਹੀ ਨਫ਼ਰਤ ਕਰ ਰਹੇ ਹੁੰਦੇ ਨਾ ਕਿ ਪੈਸਾ ਮਾੜਾ ਹੁੰਦਾ। ਜਿਹੜੀ ਚੀਜ਼ ਨੂੰ ਆਪਾਂ ਨਫ਼ਰਤ ਕਰ ਰਹੇ ਆ ਉਹ ਆਪਣੇ ਕੋਲੇ ਆਊ ਕਿਵੇਂ? ਬਿਲਕੁਲ ਸੇਮ ਗੱਲ ਹੀ ਇੱਧਰ ਹੈ। ਜੇ ਹੁਣ ਆਪਾਂ ਕਿਸੇ ਦੀ ਤਰੱਕੀ ਨੂੰ ਨਫ਼ਰਤ ਕਰੀ ਜਾਂਦੇ ਹਾਂ, ਭਾਵੇਂ ਉਹ ਕਿਸੇ ਫੀਲਡ 'ਚ ਹੀ ਬੰਦਾ ਸਕਸੈਸ ਹੋਇਆ, ਕੋਈ ਵੀ ਫੀਲਡ ਹੋਵੇ, ਤਾਂ ਜੇ ਆਪਾਂ ਉਹਨੂੰ ਨਫ਼ਰਤ ਕਰ ਰਹੇ ਹਾਂ ਤਾਂ ਆਪਣੇ ਕੋਲੇ ਕਾਮਯਾਬੀ ਕਿਵੇਂ ਆਊਗੀ? ਕਿਉਂਕਿ ਆਪਾਂ ਕਾਮਯਾਬੀ ਨੂੰ ਨਫ਼ਰਤ ਕਰ ਰਹੇ ਹਾਂ ਨਾ, ਅਸਲ 'ਚ ਆਪਾਂ ਬੰਦੇ ਨੂੰ ਨਹੀਂ ਨਫ਼ਰਤ ਕਰ ਰਹੇ, ਆਪਾਂ ਕਾਮਯਾਬੀ ਨੂੰ ਨਫ਼ਰਤ ਕਰ ਰਹੇ ਹਾਂ। ਤੇ ਜੇ ਆਪਾਂ ਹੁਣ ਕਿਸੇ ਦੀ ਖੁਸ਼ੀ ਤੋਂ ਜੈਲਸੀ ਫੀਲ ਕਰੀ ਜਾਂਦੇ ਹਾਂ ਕਿ ਇਹ ਬੰਦਾ ਖੁਸ਼ ਕਾਹਤੋਂ ਰਹਿੰਦਾ, ਇਹਨਾਂ ਦੇ ਪਰਿਵਾਰ ਦਾ ਮਾਹੌਲ ਸਹੀ ਕਿਉਂ ਹੈਗਾ, ਤਾਂ ਫਿਰ ਆਪਣੇ ਕੋਲੇ ਉਹ ਖੁਸ਼ੀ ਕਿਵੇਂ ਆਊਗੀ? ਪਰ ਬਹੁਤ ਬੰਦੇ ਇਹ ਗੱਲ ਨਹੀਂ ਸਮਝ ਪਾਉਂਦੇ ਹੈਗੇ, ਕਿਉਂਕਿ ਉਹਨਾਂ ਦੀ ਖੁਦ ਦੀ ਜ਼ਿੰਦਗੀ ਵੀ ਇਸ ਤਰ੍ਹਾਂ ਹੀ ਹੋਈ ਪਈ ਹੁੰਦੀ ਹੈ। ਉਹਨਾਂ ਦੀ ਜ਼ਿੰਦਗੀ 'ਚ ਕੋਈ ਖੁਸ਼ੀ ਨਹੀਂ ਹੁੰਦੀ, ਕੋਈ ਉਹਨਾਂ ਕੋਲੇ ਪੈਸਾ ਨਹੀਂ, ਉਲਝਿਆ ਪਿਆ ਹੁੰਦਾ ਕੰਮ, ਪਰ ਉਹਨਾਂ ਦੀ ਜ਼ਬਾਨ ਦੇ ਨਾਲ ਇੱਕ ਗੱਲ ਹੀ ਚੜ੍ਹੀ ਹੁੰਦੀ ਹੈ ਕਿ ਅਸੀਂ ਕਿਸੇ ਦਾ ਕੀ ਮਾੜਾ ਕੀਤਾ, ਸਾਡੇ ਨਾਲ ਇਹ ਕਾਹਤੋਂ ਹੁੰਦਾ। ਉਹ ਕਦੇ ਵੀ ਆਪਦੇ ਆਪ ਦੀ ਪੜਚੋਲ ਨਹੀਂ ਕਰਦੇ। ਜਿਵੇਂ ਬਾਬਾ ਫਰੀਦ ਨੇ ਆਖਿਆ ਨਾ ਕਿ ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖਣਾ ਲੇਖ, ਆਪਨੜੇ ਗਿਰਵਾਨ ਮੇ ਸਿਰ ਨੀਵਾਂ ਕਰ ਦੇਖ, ਕਿ ਆਪਦੇ ਆਪ ਦੀ ਪੜਚੋਲ ਕਰਕੇ ਤੂੰ ਕਿੱਡਾ ਕੁ ਚੰਗਾ ਹੈਗਾ। ਪਰ ਜਿਹੜੇ ਇਹ ਲੋਕ ਨੇ ਇਹ ਕਦੇ ਵੀ ਆਪਦੇ ਆਪ 'ਚ ਝਾਤੀ ਨਹੀਂ ਮਾਰਦੇ ਤੇ ਜੇ ਕੋਈ ਬੰਦਾ ਇਹਨਾਂ ਦਾ ਨੁਕਸ ਕੱਢ ਵੀ ਦੇਵੇ, ਇਹਨਾਂ ਨੂੰ ਕਹਿ ਵੀ ਦੇਵੇ, ਤਾਂ ਉਹਨਾਂ ਨੇ ਉਹ ਗੱਲ ਸਵੀਕਾਰ ਨਹੀਂ ਕਰਨੀ ਹੁੰਦੀ, ਉਲਟਾ ਸਾਹਮਣੇ ਵਾਲੇ ਦੇ ਗਲ ਹੀ ਪੈਂਦੇ ਆ ਕਿ ਤੂੰ ਸਾਨੂੰ ਮਾੜਾ ਕਿਵੇਂ ਕਹਿਤਾ। ਉਹਨਾਂ ਕੋਲੇ ਫਿਰ ਇੱਕ ਗੱਲ ਹੀ ਰਹਿ ਜਾਂਦੀ ਹੈ ਕਹਿਣ ਨੂੰ ਕਿ ਸਾਡੀ ਤਾਂ ਕਿਸਮਤ ਹੀ ਮਾੜੀ ਹੈ, ਕਿਉਂਕਿ ਜਦੋਂ ਫਿਰ ਆਪ ਉਹ ਮਾੜੇ ਹੁੰਦੇ ਆ ਨਾ, ਆਪ ਨਹੀਂ ਕਿਸੇ ਦਾ ਚੰਗਾ ਸੋਚਦੇ ਹੁੰਦੇ, ਤੇ ਫਿਰ ਕੁਦਰਤ ਉਹਨਾਂ ਨਾਲ ਵੀ ਉਸ ਤਰ੍ਹਾਂ ਹੀ ਕਰੀ ਜਾਂਦੀ ਆ, ਤਾਂ ਫਿਰ ਉਹ ਆਪਦੀਆਂ ਕਰੀਆਂ ਦਾ ਜਿਹੜਾ ਸਾਰਾ ਦੋਸ਼ ਆ ਉਹ ਕਿਸਮਤ ਤੇ ਸੁੱਟ ਦਿੰਦੇ ਆ ਲਿਆ ਕੇ ਕਿ ਸਾਡੀ ਤਾਂ ਕਿਸਮਤ ਹੀ ਮਾੜੀ ਹੈ। ਇਹਦੇ ਨਾਲੋਂ ਚੰਗਾ ਕਿ ਆਪਦੇ ਆਪ ਦੀ ਪੜਚੋਲ ਕਰੋ, ਕਦੇ ਇਕੱਲੇ ਬੈਠ ਕੇ, ਚਲੋ ਕਿਸੇ ਨੂੰ ਦੱਸੋ ਨਾ ਵੀ ਮੈਂ ਆਹ ਗੱਲ ਕਿਸੇ ਨਾਲ ਮਾੜੀ ਕੀਤੀ ਸੀਗੀ। ਜੇ ਤੁਸੀਂ ਆਪ ਇਕੱਲੇ ਬੈਠ ਕੇ ਆਪਣੇ ਆਪ 'ਚ ਹੀ ਉਹ ਗੱਲ ਸਵੀਕਾਰ ਕਰ ਲਓਗੇ ਨਾ, ਤਾਂ ਬਹੁਤ ਵੱਡੀ ਗੱਲ ਹੈਗੀ ਇਹ। ਇਹਦੇ ਨਾਲ ਹੀ ਤੁਹਾਡਾ ਮਨ ਵੀ ਹੌਲਾ ਹੋਊਗਾ ਤੇ ਤੁਹਾਡੇ ਵਿੱਚ ਕਿੰਨੇ ਬਦਲਾਅ ਆ ਜਾਣਗੇ ਤੇ ਤੁਹਾਨੂੰ ਖੁਦ ਨੂੰ ਵੀ ਵਧੀਆ ਫੀਲ ਹੋਊਗਾ।
ਕਿਉਂਕਿ ਜੇ ਆਪਾਂ ਆਪਦੀ ਗਲਤੀ ਸਵੀਕਾਰ ਕਰਦੇ ਹਾਂ ਨਾ, ਆਪਾਂ ਆਪਦੀ ਕਮੀ ਦੂਰ ਕਰਦੇ ਹਾਂ, ਤਾਂ ਇਹ ਕੋਈ ਨੈਗੇਟਿਵ ਗੱਲ ਨਹੀਂ ਹੈਗੀ, ਇਹ ਕੋਈ ਸ਼ਰਮ ਵਾਲੀ ਗੱਲ ਨਹੀਂ ਹੈਗੀ, ਇਹ ਇੱਕ ਪੋਜ਼ੀਟਿਵ ਗੱਲ ਹੀ ਹੈ। ਕਿਉਂਕਿ ਆਪਾਂ ਆਪਦੇ ਆਪ 'ਚ ਇੱਕ ਪੋਜ਼ੀਟਿਵ ਬਦਲਾਅ ਲੈ ਕੇ ਆਉਣੇ ਆ, ਆਪਾਂ ਆਪਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਵਾਸਤੇ ਇੱਕ ਵਧੀਆ ਸਟੈਪ ਚੱਕ ਰਹੇ ਹੁੰਦੇ ਆਂਗੇ। ਸੋ ਇਸ ਗੱਲ ਦੇ ਵਿੱਚ ਝਿਜਕ ਨਹੀਂ ਹੋਣੀ ਚਾਹੀਦੀ। ਤੇ ਜੇ ਤੁਸੀਂ ਇਹ ਗੱਲ ਕਰੋਗੇ ਨਾ ਕਿ ਦੂਜਿਆਂ ਦੀਆਂ ਖੁਸ਼ੀਆਂ 'ਚ ਖੁਸ਼ ਰਹਿਣਾ ਸਿੱਖ ਜਾਓਗੇ, ਦੂਜੇ ਦੀ ਤਰੱਕੀ ਜਰਨੀ ਸਿੱਖ ਜਾਓਗੇ, ਅਗਲੇ ਦੀ ਤਰੱਕੀ ਦੇਖ ਕੇ ਤੁਹਾਨੂੰ ਸਕੂਨ ਮਿਲੂਗਾ ਕਿ ਵਧੀਆ ਯਾਰ ਇਸ ਬੰਦੇ ਨੇ ਮਿਹਨਤ ਕੀਤੀ ਸੀਗੀ, ਇਹ ਅੱਗੇ ਜਾ ਰਿਹਾ ਹੈਗਾ, ਤਾਂ ਫਿਰ ਤੁਸੀਂ ਵੀ ਜ਼ਰੂਰ ਕਾਮਯਾਬ ਹੋਵੋਗੇ, ਤੁਸੀਂ ਵੀ ਜ਼ਰੂਰ ਖੁਸ਼ ਰਹੋਗੇ। ਜੇ ਤੁਸੀਂ ਦੂਜੇ ਤੇ ਖੁਸ਼ ਹੋ ਕੇ ਚੱਲੋਗੇ ਤਾਂ ਕੁਦਰਤ ਤੁਹਾਡੇ ਤੇ ਹੀ ਮਿਹਰਬਾਨ ਪੱਕਾ ਹੋਊਗੀ। ਨੰਬਰ ਦੋ ਤੇ ਆ ਗਿਆ ਕਿ ਤੁਸੀਂ ਆਪਦੀ ਜ਼ਿੰਦਗੀ ਦੇ ਆਪ ਜ਼ਿੰਮੇਵਾਰ ਹੋ। ਭਾਵੇਂ ਤੁਹਾਡੀ ਜ਼ਿੰਦਗੀ ਅੱਜ ਚੰਗੀ ਚੱਲ ਰਹੀ ਹੈ ਤੇ ਭਾਵੇਂ ਮਾੜੀ ਚੱਲ ਰਹੀ ਆ, ਉਹਦੇ ਰਿਸਪੌਂਸੀਬਲ ਤੁਸੀਂ ਹੋ। ਹਾਂ, ਕੋਈ ਟਾਵੇਂ ਟੱਲੇ ਕੇਸ ਦੇ ਵਿੱਚ ਇਸ ਤਰ੍ਹਾਂ ਹੋ ਜਾਂਦਾ ਕਿ ਕਿਸੇ ਬੰਦੇ ਨੇ ਦੂਜੇ ਨਾਲ ਮਾੜੀ ਕਰਤੀ ਹੋਵੇ, ਕਿਸੇ ਦੀ ਵਜ੍ਹਾ ਕਰਕੇ ਦੂਜੇ ਦੀ ਜ਼ਿੰਦਗੀ ਮਾੜੀ ਹੋ ਗਈ ਹੋਵੇ, ਪਰ ਹਰੇਕ ਥਾਂ ਨਹੀਂ ਇਹ ਹੁੰਦਾ। ਜਿਹੜੇ ਜ਼ਿਆਦਾਤਰ ਕੇਸ ਨੇ ਵੱਡੀ ਗਿਣਤੀ ਦੇ ਵਿੱਚ, ਉੱਥੇ ਹਰੇਕ ਬੰਦਾ ਆਪਦੀ ਜ਼ਿੰਦਗੀ ਦਾ ਆਪ ਰਿਸਪੌਂਸੀਬਲ ਹੈ। ਜਿਵੇਂ ਇੱਕ ਬੜੇ ਮਹਾਨ ਬੰਦੇ ਨੇ ਇਹ ਗੱਲ ਆਖੀ ਹੈ, ਕਹਿੰਦਾ ਕਿ ਜੇ ਤੁਸੀਂ ਗਰੀਬੀ 'ਚ ਜੰਮਦੇ ਹੋ ਨਾ ਤਾਂ ਇਹਦੇ ਵਿੱਚ ਤੁਹਾਡਾ ਕਸੂਰ ਨਹੀਂ ਹੈਗਾ, ਪਰ ਜੇ ਤੁਸੀਂ ਮਰਦੇ ਗਰੀਬ ਹੋ ਤਾਂ ਤੁਹਾਡਾ ਕਸੂਰ ਹੈ ਇਹਦੇ ਵਿੱਚ। ਤੇ ਇਹੀ ਗੱਲ ਸੋਚਣ ਵਾਲੀ ਹੈ ਤੇ ਜਿਹੜੀ ਆਪਾਂ ਕਦੇ ਸੋਚਦੇ ਨਹੀਂ ਹੈਗੇ, ਕਿਉਂਕਿ ਆਪਣੇ ਲੋਕਾਂ ਦੀ ਇੱਕ ਪ੍ਰੋਬਲਮ ਇਹ ਹੈ ਕਿ ਉਹ ਕਦੇ ਵੀ ਨਾ ਆਪਦੇ ਆਪ ਤੇ ਫੋਕਸ ਨਹੀਂ ਕਰਦੇ। ਇਹੀ ਗੱਲ ਮੈਂ ਪਹਿਲਾਂ ਵੀ ਇੱਕ ਦੋ ਵੀਡੀਓਜ਼ ਦੇ ਵਿੱਚ ਕੀਤੀ ਹੈ। ਉਹਨਾਂ ਦਾ ਫੋਕਸ ਹੈ ਜਿਹੜਾ ਹਮੇਸ਼ਾ ਹੀ ਉਹ ਬਾਹਰ ਨੂੰ ਰਹਿੰਦਾ ਹੈਗਾ, ਉਹ ਦੂਜਿਆਂ ਦੀ ਜ਼ਿੰਦਗੀ 'ਚ ਝਾਕਦੇ ਰਹਿੰਦੇ ਆ ਕਿ ਕੌਣ ਕੀ ਕਰ ਰਿਹਾ, ਕਿੱਧਰ ਜਾ ਰਿਹਾ, ਕੀ ਅਗਲੇ ਦੀ ਸਿਚੁਏਸ਼ਨ ਆ, ਕਿਵੇਂ ਅਗਲੇ ਦੇ ਘਰੇ ਚੱਲ ਰਿਹਾ ਹੈਗਾ। ਉਹਨਾਂ ਦਾ ਧਿਆਨ ਹੀ ਇਸ ਪਾਸੇ ਲੱਗਿਆ ਰਹਿੰਦਾ, ਉਹ ਕਦੇ ਵੀ ਆਪਦੇ ਆਪ ਨੂੰ ਤਾਂ ਇੰਪਰੂਵ ਹੀ ਨਹੀਂ ਕਰਦੇ ਹੈਗੇ। ਜਿਹੜੀ ਉਹਨਾਂ ਦੀ ਕੰਡੀਸ਼ਨ ਹੁੰਦੀ ਹੈ, ਜਿਹੇ ਜਿਹੀ ਉਹਨਾਂ ਦੀ ਹਾਲਤ ਹੁੰਦੀ ਹੈ, ਤਾਂ ਫਿਰ ਉਮਰ ਭਰ ਉਹਨਾਂ ਦੀ ਉਹੀ ਰਹਿੰਦੀ ਹੈ, ਉਹ ਕਦੇ ਸੁਧਾਰ ਨਹੀਂ ਸਕਦੇ ਹੈਗੇ। ਇੱਕ ਗੱਲ ਆਪਾਂ ਹੋਰ ਕਹਿਣੇ ਹੁੰਦੇ ਆ ਕਿ ਫਲਾਨਾ ਬੰਦਾ ਨਾ ਜ਼ਿੰਦਗੀ 'ਚ ਫੇਲ ਹੋ ਗਿਆ, ਪਰ ਮੈਨੂੰ ਲੱਗਦਾ ਕੋਈ ਵੀ ਬੰਦਾ ਜ਼ਿੰਦਗੀ 'ਚ ਕਦੇ ਵੀ ਫੇਲ ਨਹੀਂ ਹੁੰਦਾ ਹੁੰਦਾ, ਇੱਕ ਵੀ ਬੰਦਾ ਫੇਲ ਨਹੀਂ ਹੁੰਦਾ। ਉਹ ਕਿਵੇਂ? ਕਿਉਂਕਿ ਹਰੇਕ ਬੰਦੇ ਦਾ ਨਾ ਆਪਦਾ ਟਾਰਗੇਟ ਰੱਖਿਆ ਹੁੰਦਾ ਕਿ ਹਰੇਕ ਬੰਦੇ ਨੇ ਕੋਈ ਨਾ ਕੋਈ ਫੀਲਡ ਚੁਣਿਆ ਹੁੰਦਾ ਕਿ ਮੈਂ ਇੱਧਰਲੇ ਪਾਸੇ ਕਾਮਯਾਬ ਹੋਣਾ ਗਾ, ਤੇ ਉਹ ਕੋਈ ਵੀ ਟਾਰਗੇਟ ਹੋ ਸਕਦਾ। ਹੁਣ ਜਿਹੜੇ ਲੋਕਾਂ ਦਾ ਹੁਣ ਟਾਰਗੇਟ ਹੀ ਇਹ ਹੁੰਦਾ ਦੂਜਿਆਂ ਦੀ ਜ਼ਿੰਦਗੀ ਝਾਕਣਾ, ਸਿਰਫ ਦੂਜਿਆਂ ਦੀਆਂ ਖਬਰਾਂ ਰੱਖਣਾ, ਕਿਉਂਕਿ ਆਪਣੇ ਪਿੰਡਾਂ 'ਚ ਨਾ ਕੁਛ ਕੁ ਬੰਦੇ ਇਸ ਤਰ੍ਹਾਂ ਦੇ ਵੀ ਹੁੰਦੇ ਜਿਹਨਾਂ ਨੂੰ ਸਾਰੇ ਪਿੰਡ ਦੀ ਇਕੱਲੀ ਇਕੱਲੀ ਗੱਲ ਪਤਾ ਹੁੰਦੀ ਹੈ ਕਿ ਕਿਹਦੇ ਘਰੇ ਕੀ ਹੋ ਗਿਆ, ਕਿਹਦੇ ਘਰੇ ਕੀ ਚੱਲੀ ਜਾਂਦਾ ਹੈਗਾ। ਹੁਣ ਉਹ ਲੋਕ ਆ ਜਿਹੜੇ, ਹੁਣ ਆਪਾਂ ਉਹਨਾਂ ਬਾਰੇ ਨਾ ਕਈ ਵਾਰੀ ਕਹਿ ਦਿੰਦੇ ਹਾਂ ਉਹਨਾਂ ਦਾ ਜ਼ਿੰਦਗੀ ਦਾ ਦੂਜਾ ਪੱਖ ਦੇਖ ਕੇ ਕਿ ਇਹ ਬੰਦੇ ਐਵੇਂ ਫੇਲ ਹੋ ਗਏ ਜ਼ਿੰਦਗੀ 'ਚੋਂ। ਅਸਲ 'ਚ ਉਹ ਫੇਲ ਨਹੀਂ ਹੋਏ ਹੁੰਦੇ, ਉਹ ਵੀ ਕਾਮਯਾਬ ਹੁੰਦੇ ਆ ਤੇ ਕਾਮਯਾਬ ਵੀ ਸੌ ਪਰਸੈਂਟ ਹੁੰਦੇ ਆ ਉਹ। ਕਿਉਂਕਿ ਜਿਹੜਾ ਫੀਲਡ ਉਹਨਾਂ ਨੇ ਚੁਣਿਆ ਹੁੰਦਾ ਨਾ, ਜਦੋਂ ਹੁਣ ਉਹਨਾਂ ਨੇ ਕੰਮ ਹੀ ਹੁਣ ਇਹ ਚੁਣਿਆ ਹੁੰਦਾ ਕਿ ਮੈਂ ਦੂਜਿਆਂ ਦੀ ਜ਼ਿੰਦਗੀ ਦੀ ਖਬਰ ਰੱਖਣੀ ਆ, ਤਾਂ ਫਿਰ ਉਹ ਕਾਮਯਾਬ ਵੀ ਤਾਂ ਉਸੇ ਕੰਮ 'ਚ ਹੀ ਹੋਣਗੇ ਨਾ, ਤੇ ਕਾਮਯਾਬ ਹੁੰਦੇ ਵੀ ਆ, ਉਹਨਾਂ ਨੂੰ ਸਾਰਾ ਕੁਝ ਫਿਰ ਪਤਾ ਵੀ ਹੁੰਦਾ ਕਿ ਕਿਹਦੇ ਘਰੇ ਕੀ ਚੱਲੀ ਜਾਂਦਾ। ਹੁਣ ਇਹ ਤਾਂ ਹੋ ਨਹੀਂ ਸਕਦਾ ਕਿ ਕੋਈ ਬੰਦਾ ਧਿਆਨ ਇੱਧਰਲੇ ਪਾਸੇ ਰੱਖੇ ਕਿ ਕਿਹਦੀ ਜ਼ਿੰਦਗੀ 'ਚ ਕੀ ਚੱਲੀ ਜਾਂਦਾ ਤੇ ਬਣ ਜੇ ਉਹ ਪੂਰਾ ਵੱਡਾ ਬਿਜ਼ਨਸਮੈਨ ਜਾਂ ਕੋਈ ਵੱਡੀ ਨੌਕਰੀ ਲੈ ਜੇ, ਇਹ ਤਾਂ ਨਹੀਂ ਨਾ ਹੋ ਸਕਦਾ, ਕਿਉਂਕਿ ਉਹਨੇ ਉਹ ਰਸਤਾ ਹੀ ਨਹੀਂ ਚੁਣਿਆ। ਦੂਜੇ ਪਾਸੇ ਹੁਣ ਜਿਹੜੇ ਬੰਦੇ ਨੇ ਉਹ ਰਸਤਾ ਚੁਣ ਲਿਆ ਕਿ ਮੈਂ ਬਿਜ਼ਨਸਮੈਨ ਬਣਨਾ ਜਾਂ ਮੈਂ ਕੋਈ ਕਿਸੇ ਵੀ ਫੀਲਡ ਦੇ ਵਿੱਚ ਕਾਮਯਾਬ ਹੋਣਾ ਗਾ, ਉਹ ਕੋਈ ਵੀ ਹੋ ਸਕਦਾ, ਕੋਈ ਨੌਕਰੀ ਲੈ ਜਾਣੀ ਹੈ, ਜਿਹੜੇ ਬੰਦੇ ਨੇ ਉੱਧਰ ਮਿਹਨਤ ਕੀਤੀ ਉਹ ਉੱਧਰ ਕਾਮਯਾਬ ਹੋ ਗਿਆ। ਉਹਨੂੰ ਫਿਰ ਇੱਧਰਲੀਆਂ ਗੱਲਾਂ ਘੱਟ ਪਤਾ ਹੋਣਗੀਆਂ ਕਿ ਕਿਹਦੇ ਘਰੇ ਕੀ ਚੱਲੀ ਜਾਂਦਾ, ਕਿਉਂਕਿ ਉਹਦਾ ਧਿਆਨ ਹੀ ਨਹੀਂ ਸੀਗਾ ਇੱਧਰ। ਉਹਦਾ ਜਿਹੜਾ ਧਿਆਨ ਹੈ ਉਹ ਉਹਦੇ ਟਾਰਗੇਟ ਤੇ ਲੱਗਿਆ ਹੋਇਆ ਸੀਗਾ, ਉਹਨੇ ਉਹ ਟਾਰਗੇਟ ਅਚੀਵ ਕੀਤਾ। ਤਾਂ ਕਰਕੇ ਆਪਾਂ ਇਹ ਕਦੇ ਨਹੀਂ ਕਹਿ ਸਕਦੇ ਕਿ ਕੋਈ ਬੰਦਾ ਫੇਲ ਹੋ ਗਿਆ। ਹਰੇਕ ਬੰਦਾ ਕਾਮਯਾਬ ਹੁੰਦਾ, ਪਰ ਕਾਮਯਾਬ ਉਹ ਉਸ ਕੰਮ 'ਚ ਹੁੰਦਾ ਜਿਹੜਾ ਉਹਨੇ ਚੁਣਿਆ ਹੁੰਦਾ। ਹੁਣ ਜਿਹੜੇ ਬੰਦੇ ਨੇ ਹੁਣ ਇਹੀ ਚੁਣ ਲਿਆ ਕਿ ਮੈਂ ਸਾਰਾ ਦਿਨ ਵਿਹਲਾ ਹੀ ਰਹਿਣਾ, ਮੈਂ ਟਾਈਮ ਹੀ ਬਰਬਾਦ ਕਰਨਾ, ਤਾਂ ਉਹ ਫਿਰ ਟਾਈਮ ਬਰਬਾਦ ਕਰਨ ਦੇ ਵਿੱਚ ਵੀ ਕਾਮਯਾਬ ਹੈ, ਉਹ ਬਿਲਕੁਲ ਸਕਸੈਸ ਹੈ। ਹੁਣ ਜਿਹੜਾ ਕੰਮ ਹੀ ਨਹੀਂ ਕਰ ਰਿਹਾ ਕਿ ਉਹਦਾ ਟਾਰਗੇਟ ਹੀ ਟਾਈਮ ਖਰਾਬ ਕਰਨਾ, ਤਾਂ ਉਹ ਕਰ ਰਿਹਾ ਹੈਗਾ। ਸੋ ਆਪਾਂ ਇਹ ਕਦੇ ਨਹੀਂ ਕਹਿ ਸਕਦੇ ਕਿ ਕੋਈ ਬੰਦਾ ਜ਼ਿੰਦਗੀ 'ਚ ਫੇਲ ਹੋ ਗਿਆ। ਹਰੇਕ ਬੰਦਾ ਆਪਦੀ ਜ਼ਿੰਦਗੀ ਦਾ ਆਪ ਜ਼ਿੰਮੇਵਾਰ ਹੈ। ਤੇ ਇੱਥੇ ਇੱਕ ਕੈਟਾਗਰੀ ਦੇ ਉਹ ਲੋਕ ਵੀ ਆ ਜਾਂਦੇ ਆ ਜਿਹੜੇ ਬਿਲਕੁਲ ਵੀ ਵਧੀਆ ਲੋਕ ਨਹੀਂ ਹੁੰਦੇ, ਉਹਨਾਂ ਦੀ ਥਿੰਕਿੰਗ ਬਿਲਕੁਲ ਹੀ ਨਹੀਂ ਚੰਗੀ ਹੁੰਦੀ, ਨਾ ਸੁਭਾਅ ਨਹੀਂ ਚੰਗਾ ਹੁੰਦਾ, ਉਹਨਾਂ ਦੀਆਂ ਆਦਤਾਂ ਨਹੀਂ ਚੰਗੀਆਂ ਹੁੰਦੀਆਂ, ਤੇ ਲੋਕ ਫਿਰ ਉਹਨਾਂ ਨੂੰ ਬੁਲਾਉਣਾ ਵੀ ਨਹੀਂ ਪਸੰਦ ਕਰਦੇ, ਉਹਨਾਂ ਨਾਲ ਰਹਿਣਾ ਪਸੰਦ ਨਹੀਂ ਕਰਦੇ, ਉਹਨਾਂ ਤੋਂ ਪਾਸਾ ਵੱਟਦੇ ਆ। ਤੇ ਜਿਹੜੇ ਫਿਰ ਉਹ ਲੋਕ ਆ ਨਾ, ਉਹ ਕਦੇ ਵੀ ਆਪਦੇ ਆਪ 'ਚ ਝਾਤੀ ਨਹੀਂ ਮਾਰਦੇ ਕਿ ਇੱਥੇ ਅਸੀਂ ਗਲਤ ਹੈ, ਕਿਉਂਕਿ ਜਿੱਦੇ ਬੰਦਾ ਆਪਦੇ ਆਪ 'ਚ ਝਾਤੀ ਮਾਰਨ ਲੱਗ ਜਾਣਾ, ਉਹਦੇ ਸਾਰੇ ਰੌਲੇ ਨਿਬੜ ਜਾਣਗੇ, ਉਹਦੇ ਹਰੇਕ ਬੰਦੇ ਨੂੰ ਆਪਦੀ ਕਮੀ ਦਾ ਪਤਾ ਲੱਗ ਜੂਗਾ। ਪਰ ਉਹਨਾਂ ਲੋਕਾਂ ਦੀ ਪ੍ਰੋਬਲਮ ਕੀ ਆ, ਉਹ ਆਪਦੀ ਕਮੀ ਤਾਂ ਨਹੀਂ ਕਦੇ ਦੂਰ ਕਰਦੇ, ਪਰ ਉਹ ਉਲਟਾ ਉਹਨਾਂ ਲੋਕਾਂ ਨੂੰ ਨਫ਼ਰਤ ਕਰਨ ਲੱਗ ਜਾਂਦੇ ਆ, ਉਹਨਾਂ ਤੋਂ ਜੈਲਸੀ ਕਰਨ ਲੱਗ ਜਾਂਦੇ ਆ ਜਿਨ੍ਹਾਂ ਲੋਕਾਂ ਦੀ ਦੂਜੇ ਲੋਕ ਰਿਸਪੈਕਟ ਕਰਦੇ ਹੁੰਦੇ ਆ, ਜਿਨ੍ਹਾਂ ਨਾਲ ਦੂਜੇ ਲੋਕ ਰਹਿਣਾ ਪਸੰਦ ਕਰਦੇ ਆ, ਜਿਨ੍ਹਾਂ ਨਾਲ ਦੂਜੇ ਲੋਕ ਆਪਦੀ ਜ਼ਿੰਦਗੀ ਸ਼ੇਅਰ ਕਰਨਾ ਪਸੰਦ ਕਰਦੇ ਆ, ਜਿਨ੍ਹਾਂ ਤੋਂ ਦੂਜੇ ਲੋਕ ਆਪਦੇ ਕੰਮਾਂ 'ਚ ਵੀ ਰਾਏ ਲੈਂਦੇ ਆ। ਫਿਰ ਜਿਹੜੇ ਉਹ ਦੂਜੇ ਲੋਕ ਹੁੰਦੇ ਆ ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਹੁੰਦਾ ਨਾ, ਫਿਰ ਉਹ ਉਹਨਾਂ ਤੋਂ ਜੈਲਸੀ ਕਰਦੇ ਆ। ਹੋਣਾ ਇਹ ਚਾਹੀਦਾ ਕਿ ਜੇ ਕੋਈ ਉਹਨਾਂ ਨੂੰ ਨਹੀਂ ਬੁਲਾ ਰਿਹਾ, ਉਹਨਾਂ ਤੋਂ ਪਾਸਾ ਵੱਟ ਰਿਹਾ ਹੈ, ਉਹਨਾਂ ਨੂੰ ਇਗਨੋਰ ਕਰ ਰਿਹਾ, ਤਾਂ ਉਹ ਆਪਦੇ ਆਪ 'ਚ ਝਾਤੀ ਮਾਰਨ ਕਿ ਅਸੀਂ ਕਿੱਥੇ ਗਲਤ ਹਾਂ, ਸਾਡੇ 'ਚ ਕੀ ਕਮੀ ਰਹਿ ਗਈ, ਫੇਰ ਹੀ ਉਹ ਆਪਦੇ ਆਪ ਨੂੰ ਇੰਪਰੂਵ ਕਰ ਸਕਣਗੇ। ਤੇ ਜੇ ਉਹ ਕਦੇ ਵੀ ਆਪਦੇ ਆਪ 'ਚ ਝਾਤੀ ਨਾ ਮਾਰਨਗੇ ਨਾ, ਜੇ ਉਹ ਗਲਤੀ ਚੱਲੀ ਜਾਣਗੇ, ਤਾਂ ਕਦੇ ਵੀ ਕੋਈ ਫਿਰ ਉਹਨਾਂ ਨੂੰ ਪਸੰਦ ਨਹੀਂ ਕਰੂਗਾ ਤੇ ਉਹਨਾਂ ਦੀ ਸਾਰੀ ਜ਼ਿੰਦਗੀ ਇਸ ਤਰ੍ਹਾਂ ਹੀ ਚੱਲਦੀ ਰਹੂਗੀ। ਸੋ ਮੁੱਕਦੀ ਜਿਹੀ ਗੱਲ ਇਹੀ ਹੈ ਕਿ ਹਰੇਕ ਬੰਦਾ ਆਪਦੀ ਜ਼ਿੰਦਗੀ ਦਾ ਆਪ ਜ਼ਿੰਮੇਵਾਰ ਹੈ। ਜੇ ਉਹ ਕਿਸੇ ਕੰਮ ਦੇ ਵਿੱਚ ਫੇਲ ਹੋ ਰਿਹਾ ਗਾ, ਉਹ ਜ਼ਿੰਦਗੀ 'ਚ ਕਿਸੇ ਵੀ ਫੀਲਡ ਦੇ ਵਿੱਚ ਸਕਸੈਸ ਨਹੀਂ ਹੋਇਆ, ਤਾਂ ਇਹਦਾ ਮਤਲਬ ਉਹਨੇ ਉੱਧਰ ਮਿਹਨਤ ਨਹੀਂ ਕੀਤੀ ਹੈਗੀ, ਉਹਨੇ ਉੱਧਰ ਧਿਆਨ ਹੀ ਨਹੀਂ ਦਿੱਤਾ। ਤੇ ਜਿਹੜੇ ਉਹਨੇ ਪੁੱਠੇ ਪਾਸੇ ਧਿਆਨ ਦਿੱਤਾ, ਕੋਈ ਵੀ ਇਹੋ ਜਿਹਾ ਕੰਮ ਚੁਣ ਲਿਆ ਜਿਹਦਾ ਕੋਈ ਫਾਇਦਾ ਹੈ ਹੀ ਨਹੀਂ ਸੀਗਾ, ਉੱਧਰ ਉਹ ਕਾਮਯਾਬ ਹੋ ਗਿਆ। ਤੇ ਇਸ ਤਰ੍ਹਾਂ ਹੀ ਦੂਜੇ ਪਾਸੇ ਹੈਗਾ ਕਿ ਜਿਹੜੇ ਬੰਦੇ ਵਧੀਆ ਨਹੀਂ ਹੈਗੇ, ਜਿਨ੍ਹਾਂ ਨੂੰ ਲੋਕ ਪਸੰਦ ਨਹੀਂ ਕਰਦੇ, ਉਹ ਵੀ ਆਪ ਰਿਸਪੌਂਸੀਬਲ ਨੇ ਉਸ ਚੀਜ਼ ਦੇ, ਕਿਉਂਕਿ ਉਹਨਾਂ ਵਿੱਚ ਕਮੀਆਂ ਨੇਗੀਆਂ ਤੇ ਉਹ ਕਮੀਆਂ ਦੂਰ ਨਹੀਂ ਕਰਦੇ ਹੈਗੇ। ਤੀਜਾ ਤੇ ਲਾਸਟ ਪੁਆਇੰਟ ਆ ਗਿਆ ਕਿ ਜ਼ਿੰਦਗੀ 'ਚ ਤੁਸੀਂ ਜਿੱਡੇ ਵੱਡੇ ਮਰਜ਼ੀ ਕਿਉਂ ਨਾ ਬਣ ਜਾਓ, ਜਿੱਡੇ ਵੱਡੇ ਅਹੁਦੇ ਤੇ ਕਿਉਂ ਨਾ ਪਹੁੰਚ ਜਾਓ, ਜਾਂ ਕਿਸੇ ਵੀ ਫੀਲਡ ਦੇ ਵਿੱਚ ਜਿੰਨੇ ਮਰਜ਼ੀ ਸਕਸੈਸਫੁਲ ਕਿਉਂ ਨਾ ਹੋ ਜਾਓ, ਤੁਸੀਂ ਕਦੇ ਵੀ ਹਰੇਕ ਬੰਦੇ ਦੀ ਪਸੰਦ ਨਹੀਂ ਬਣ ਸਕਦੇ। ਕੋਈ ਨਾ ਕੋਈ ਤੁਹਾਡੇ 'ਚ ਨੁਕਸ ਕੱਢਣ ਵਾਲਾ ਹੋਊਗੀ ਹੋਊਗਾ, ਕੋਈ ਨਾ ਕੋਈ ਤੁਹਾਡੇ ਤੋਂ ਜੈਲਸੀ ਕਰੂਗੀ ਕਰੂਗਾ, ਕਿਉਂਕਿ ਵਿੱਚ ਬੰਦੇ ਹੁੰਦੇ ਆ ਜਿਹੜੇ ਸੱਚੋਂ ਬਹੁਤ ਚੰਗੇ ਬੰਦੇ ਹੁੰਦੇ ਆ, ਜਿਹੜੇ ਲੋਕਾਂ ਖਾਤਰ ਬੜਾ ਵਧੀਆ ਕੰਮ ਕਰ ਰਹੇ ਹੁੰਦੇ ਆ, ਸਮਾਜ ਖਾਤਰ ਬਹੁਤ ਚੰਗਾ ਕੰਮ ਕਰਦੇ ਹੁੰਦੇ ਆ ਤੇ ਲੋਕ ਉਹਨਾਂ ਨੂੰ ਚਾਹੁੰਦੇ ਹੁੰਦੇ ਆ।
ਪਰ ਫਿਰ ਵੀ ਨਾ ਵਿੱਚੋਂ ਟਾਵੇਂ ਟੱਲੇ ਬੰਦੇ ਇਹੋ ਜਿਹੇ ਹੁੰਦੇ ਆ ਜਿਹੜੇ ਉਹਨਾਂ 'ਚ ਵੀ ਨੁਕਸ ਕੱਢਦੇ ਰਹਿੰਦੇ ਆ, ਜਿਹੜੇ ਉਹਨਾਂ ਤੋਂ ਜੈਲਸੀ ਫੀਲ ਕਰਦੇ ਆ, ਕਿਉਂਕਿ ਉਹ ਲੋਕ ਆ ਜਿਹੜੇ ਆਪ ਤਾਂ ਫਿਰ ਉਹਨਾਂ ਵਰਗੇ ਬਣ ਨਹੀਂ ਸਕਦੇ, ਫਿਰ ਉਹਨਾਂ ਕੋਲ ਇਕੱਲੀ ਜੈਲਸੀ ਰਹਿ ਜਾਂਦੀ ਹੈ। ਸੋ ਇਹ ਉਮੀਦ ਕਦੇ ਵੀ ਨਾ ਲਾਓ ਕਿ ਜੇ ਤੁਸੀਂ ਸਾਰੀ ਜ਼ਿੰਦਗੀ ਹੀ ਚੰਗੇ ਕੰਮ ਕਰੋਗੇ ਨਾ ਤਾਂ ਤੁਹਾਨੂੰ ਸਾਰੇ ਬੰਦੇ ਚੰਗਾ ਕਹਿਣਗੇ, ਤੁਸੀਂ ਸਾਰਿਆਂ ਦੀ ਪਸੰਦ ਬਣੋਗੇ। ਤੁਸੀਂ ਕਦੇ ਵੀ ਸਾਰਿਆਂ ਦੀ ਪਸੰਦ ਨਹੀਂ ਬਣ ਸਕਦੇ ਤੇ ਇਸ ਚੀਜ਼ ਨੂੰ ਫਿਰ ਕਦੇ ਦਿਲ ਤੇ ਵੀ ਨਾ ਲਿਓ। ਇਸ ਵਜ੍ਹਾ ਕਰਕੇ ਕਦੇ ਡੀਮੋਟੀਵੇਟ ਵੀ ਨਾ ਹੋਇਓ ਕਿ ਯਾਰ ਮੈਨੂੰ ਫਲਾਨੇ ਨੇ ਮਾੜਾ ਕਹਿਤਾ, ਮੈਨੂੰ ਧਮਕੇ ਨੇ ਮਾੜਾ ਕਹਿਤਾ। ਤੁਸੀਂ ਉਹਨਾਂ ਲੋਕਾਂ ਤੇ ਫੋਕਸ ਕਰਕੇ ਚੱਲੋ ਜਿਹੜੇ ਤੁਹਾਨੂੰ ਚੰਗਾ ਕਹਿ ਰਹੇ ਆ। ਜੇ ਮੰਨ ਲਓ ਲੱਖ ਬੰਦਾ ਤੁਹਾਨੂੰ ਚੰਗਾ ਕਹਿ ਰਿਹਾ ਨਾ ਤੇ ਇੱਕ ਦੋ ਮਾੜੇ ਕਹਿ ਰਹੇ ਆ, ਤਾਂ ਤੁਸੀਂ ਉਹ ਲੱਖ ਕੰਨੀ ਦੇਖਣਾ, ਨਾ ਕਿ ਇੱਕ ਦੋ ਕੰਨੀ, ਕਿਉਂਕਿ ਇਹ ਹਰੇਕ ਬੰਦੇ ਨਾਲ ਹੁੰਦੀ ਆ ਜਿਹੜੇ ਚੰਗੇ ਹੁੰਦੇ ਹੈਗੇ। ਕਿਉਂਕਿ ਜਿਹੜੇ ਆਪਣੇ ਗੁਰੂ ਹੋ ਗਏ ਨਾ, ਲੋਕਾਂ ਨੇ ਤਾਂ ਉਹਨਾਂ ਨੂੰ ਵੀ ਨਹੀਂ ਛੱਡਿਆ ਹੈਗਾ। ਜਿਵੇਂ ਦੇਬੀ ਮਖਸੂਸਪੁਰੀ ਦਾ ਵੀ ਇੱਕ ਸ਼ੇਅਰ ਹੈ, ਦੇਬੀ ਤੇਰੀ ਕੀ ਔਕਾਤ ਇਹਨਾਂ ਨਿੰਦਕਾਂ ਨੇ, ਪੀਰ ਫਕੀਰ ਨਾ ਬਖਸ਼ੇ ਗੁਰੂ ਅਵਤਾਰ ਨਾ ਛੱਡੇ। ਜਾਂ ਸਰਜੀਤ ਪਾਤਰ ਸਾਹਿਬ ਦਾ ਵੀ ਇੱਕ ਸ਼ੇਅਰ ਹੈ, ਜੋ ਤਲੀਆਂ ਉੱਤੇ ਚੰਦ ਟਿਕਾ ਕੇ ਗਲੀਆਂ ਦੇ ਵਿੱਚ ਫਿਰਦਾ ਹੈ, ਉਸ ਖੁਦਾ ਦੇ ਪਿੱਛੇ ਲੱਗੇ ਪਾਗਲ ਪਾਗਲ ਕਰਦੇ ਲੋਕ। ਲੋਕ ਕਿਸੇ ਨੂੰ ਨਹੀਂ ਛੱਡਦੇ ਹੈਗੇ, ਤੁਸੀਂ ਜਿੱਡੇ ਚੰਗੇ ਮਰਜ਼ੀ ਕਿਉਂ ਨਾ ਬਣ ਜਾਓ। ਸੋ ਇਸ ਗੱਲ ਨੂੰ ਕਦੇ ਵੀ ਦਿਲ ਤੇ ਨਾ ਲਿਓ ਤੇ ਨਾ ਹੀ ਡੀਮੋਟੀਵੇਟ ਹੋਇਓ ਕਿ ਜੇ ਮੈਂ ਚੰਗਾ ਕੰਮ ਕਰ ਰਿਹਾ ਗਾ ਤਾਂ ਆਹ ਬੰਦਾ ਮੈਨੂੰ ਮਾੜਾ ਕਹਿ ਰਿਹਾ। ਮਾੜਾ ਕਹਿਣ ਵਾਲੇ ਤੁਹਾਨੂੰ ਮਿਲਣਗੇ, ਪਰ ਤੁਸੀਂ ਉਹਨਾਂ ਦੀ ਗੱਲ ਦਿਲ ਤੇ ਨਹੀਂ ਲੈਣੀ ਤੇ ਆਪਦੇ ਕੰਮ ਤੇ ਹੀ ਫੋਕਸ ਕਰਕੇ ਚੱਲਣਾ ਤੇ ਉਹਨਾਂ ਲੋਕਾਂ ਤੇ ਫੋਕਸ ਕਰਕੇ ਚੱਲਣਾ ਜਿਹੜੇ ਤੁਹਾਨੂੰ ਚੰਗਾ ਕਹਿ ਰਹੇ ਹੈਗੇ। ਇਹ ਸੀ ਆਪਣੀ ਅੱਜ ਦੀ ਵੀਡੀਓ, ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ ਤੇ ਜੇ ਇਹ ਵੀਡੀਓ ਵਧੀਆ ਲੱਗੀ ਆ ਤਾਂ ਇਹ ਗੱਲਾਂ ਨਾ ਆਪਦੀ ਜ਼ਿੰਦਗੀ ਤੇ ਅਪਲਾਈ ਵੀ ਜ਼ਰੂਰ ਕਰਿਓ। ਜੇ ਤੁਸੀਂ ਵੀ ਇਸ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ ਅੜੇ ਖੜੇ ਹੋ, ਤੁਹਾਡੀ ਜ਼ਿੰਦਗੀ ਵੀ ਬਿਲਕੁਲ ਉਲਝੀ ਪਈ ਹੈ, ਤੇ ਜੇ ਤੁਹਾਡੇ 'ਚ ਵੀ ਇਹ ਔਗਣ ਹੈਗਾ ਕਿ ਤੁਸੀਂ ਦੂਜੇ ਤੋਂ ਜੈਲਸੀ ਫੀਲ ਕਰਦੇ ਹੋ, ਤੁਸੀਂ ਦੂਜੇ ਦੀ ਖੁਸ਼ੀ ਨਹੀਂ ਜਰ ਸਕਦੇ, ਤੁਸੀਂ ਦੂਜੇ ਦੀ ਤਰੱਕੀ ਨਹੀਂ ਜਰ ਸਕਦੇ, ਜਾਂ ਲੋਕ ਤੁਹਾਨੂੰ ਇਗਨੋਰ ਕਰਦੇ ਆ, ਤੁਹਾਡੇ ਨਾਲ ਰਹਿਣਾ ਨਹੀਂ ਪਸੰਦ ਕਰਦੇ, ਤੁਹਾਨੂੰ ਚੰਗੀ ਤਰ੍ਹਾਂ ਬੁਲਾਉਣਾ ਨਹੀਂ ਪਸੰਦ ਕਰਦੇ, ਤਾਂ ਤੁਸੀਂ ਆਪਦੀਆਂ ਇਹ ਕਮੀਆਂ ਦੂਰ ਕਰੋ। ਕਿਉਂਕਿ ਜੇ ਤੁਸੀਂ ਆਪਦੀਆਂ ਕਮੀਆਂ ਦੂਰ ਕਰੋਗੇ ਨਾ ਤਾਂ ਤੁਹਾਡੀ ਜ਼ਿੰਦਗੀ ਵੀ ਬਹੁਤ ਵਧੀਆ ਹੋ ਜਾਊਗੀ। ਤੁਹਾਨੂੰ ਖੁਦ ਨੂੰ ਫੀਲ ਹੋਊਗਾ ਕਿ ਅਸੀਂ ਪਹਿਲਾਂ ਨਾਲੋਂ ਤਰੱਕੀ 'ਚ ਹੋਣ ਲੱਗ ਗਏ, ਪਹਿਲਾਂ ਨਾਲੋਂ ਸਾਡੇ ਘਰ ਦਾ ਮਾਹੌਲ ਬਦਲਣਾ ਸ਼ੁਰੂ ਹੋ ਗਿਆ, ਅਸੀਂ ਪਹਿਲਾਂ ਨਾਲੋਂ ਵਧੀਆ ਬਣਨ ਲੱਗ ਗਏ। ਜੇ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਇਹਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ ਤੇ ਜੇ ਤੁਹਾਡੇ ਕੋਈ ਆਪਦੇ ਵਿਚਾਰ ਨੇ ਤਾਂ ਉਹ ਕਮੈਂਟ ਬਾਕਸ 'ਚ ਜ਼ਰੂਰ ਦਿਓ। ਤੇ ਹੁਣ ਆਪਾਂ ਕੱਲ੍ਹ ਨੂੰ ਤੁਹਾਨੂੰ ਮਿਲਾਂਗੇ ਇੱਕ ਨਵੇਂ ਟੌਪਿਕ ਨਾਲ।